ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਅ, ਮੀਂਹ ਨੇ ਹਾਲਾਤ ਆ ਜਿਹੜੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਜ਼ਿਆਦਾ ਖਰਾਬ ਕੀਤੇ ਹੋਏ ਨੇ। ਤਾਂ ਉੱਥੇ ਹੁਣ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਉਹ ਹੁਸ਼ਿਆਰਪੁਰ ਚਿੰਤਪੁਰਨੀ, ਮਾਫੀ ਚਾਹੁੰਦਾ, ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਦੀਆਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਤੇ ਅੱਜ ਭਾਰੀ ਮੀਂਹ ਦੇ ਕਾਰਨ ਇਹ ਕਾਫੀ ਜ਼ਿਆਦਾ ਸੜਕ ਹੈ ਜਿਹੜੀ ਉਹ ਵਹਿ ਚੁੱਕੀ ਹੈ, ਤੇ ਜਿਸ ਤੋਂ ਬਾਅਦ ਤੁਰੰਤ ਪ੍ਰਸ਼ਾਸਨ ਦੀ ਜਿਹੜੀ ਉਹ ਜੇਸੀਬੀ ਮੌਕੇ ਤੇ ਪਹੁੰਚੀ ਹੈ ਤੇ ਉਹਨਾਂ ਵੱਲੋਂ ਜਿਹੜੀ ਇਸ ਅ, ਸੜਕ ਦਾ ਜਿਹੜਾ ਕੰਮ ਹੈ ਜਾਂ ਇੱਕ ਸੁਰੱਖਿਆ ਨੂੰ ਇਹਤਿਆਤ ਵਰਤਦੇ ਹੋਏ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਕਾਫੀ ਜ਼ਿਆਦਾ ਮੀਂਹ ਪੈਣ ਕਾਰਨ ਅੱਜ ਇਹ ਸੜਕ ਦਾ ਕਾਫੀ ਜ਼ਿਆਦਾ ਹਿੱਸਾ, ਘੱਟੋ ਘੱਟ ਇਹ ਵੀਹ ਮੀਟਰ ਦੇ ਕਰੀਬ ਹੈ ਜਿਹੜੀ ਉਹ ਸੜਕ ਅ, ਜਿਹੜੀ ਇੱਕ ਪਾਸੇ ਤੋਂ ਜਿਹੜੀ ਇਹ ਵਹਿ ਚੁੱਕੀ ਸੀ, ਕਿਉਂਕਿ ਬਹੁਤ ਜ਼ਿਆਦਾ ਇਹ ਬਿਜ਼ੀ ਰੋਡ ਹੈ। ਤਾਂ ਅਜੇ ਵੀ ਲੋਕ ਕਈ ਮੂਰਖਤਾਵਾਂ ਕਰਨ ਤੋਂ ਨਹੀਂ ਹਟ ਰਹੇ, ਕਾਫੀ ਤੇਜ਼ ਗਤੀ ਦੇ ਨਾਲ ਇੱਥੋਂ ਲੰਘ ਰਹੇ ਨੇ, ਜਦਕਿ ਪ੍ਰਸ਼ਾਸਨ ਵੱਲੋਂ ਇੱਥੇ ਲਾਲ ਰੰਗ ਦੇ ਜਿਹੜੇ ਡਿਵਾਈਡਰ ਆ ਬਕਾਇਦਾ ਤੌਰ ਤੇ ਲਗਾਏ ਗਏ ਨੇ। ਤਾਂ ਤਰੇੜਾਂ ਤੁਸੀਂ ਸੜਕ ਦੇ ਵਿੱਚ ਵੇਖ ਸਕਦੇ ਹੋ ਕਿ ਸੜਕ ਦਾ ਹਿੱਸਾ ਕਿਵੇਂ ਇਹ ਬੈਠਣਾ ਸ਼ੁਰੂ ਹੋਇਆ ਤੇ ਬੈਠਦਾ ਬੈਠਦਾ ਕਾਫੀ ਅ, ਘੱਟੋ ਘੱਟ ਪੰਜਾਹ ਫੁੱਟ ਤੋਂ ਵਧੇਰੇ ਤੱਕ ਇਹ ਸੜਕ ਹੈ ਜਿਹੜੀ ਇਹ ਬੈਠ ਚੁੱਕੀ ਹੈ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਪਿੱਛੇ ਦੀ ਗੱਲ ਕਰੀਏ ਤਾਂ ਸੜਕ ਦੇ ਵਿੱਚ ਹੋਰ ਵੀ ਜਿਹੜੀਆਂ ਉਹ ਤਰੇੜਾਂ ਆਈਆਂ ਹੋਈਆਂ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਦੀਆਂ। ਕਾਫੀ ਤੇ ਵਿਅਸਤ ਰੋਡ ਹੈ ਇਹ, ਕਾਫੀ ਬਿਜ਼ੀ ਰੋਡ ਰਹਿੰਦਾ ਹੈ ਤੇ ਇਹ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਹੈ, ਮਾਲਪੁਰ ਨੂੰ ਜਾਣਾ ਹੁੰਦਾ ਹੈ, ਗੜਸ਼ੰਕਰ ਨੂੰ ਜਾਣਾ ਹੁੰਦਾ ਹੈ, ਤੇ ਇਹਨਾਂ ਇਸ ਸ- ਮੁੱਖ ਸੜਕ ਤੋਂ ਹੋ ਕੇ ਜਿਹੜੇ ਉਹ ਵੱਡੇ ਇਹ ਵਾਹਨ ਗੁਜ਼ਰਦੇ ਨੇ, ਚਾਹੇ ਉਹ ਸੜਕਾਂ ਇਹ ਬੱਸਾਂ ਹੋਣ, ਚਾਹੇ ਟੂ ਵੀਲਰ ਹੋਣ, ਚਾਹੇ ਇਹ ਗੱਡੀਆਂ ਹੋਣ, ਕਿਉਂਕਿ ਇੱਕ ਪਿੰਡਾਂ ਦੀ ਵੱਡੀ ਵਸੋਂ ਹੈ ਜਿਹੜੀ ਇਸ ਸੜਕ ਤੋਂ ਹੋ ਕੇ ਗੁਜ਼ਰਦੀ ਹੈ। ਤੇ ਲੋਕਾਂ ਨੂੰ ਅਪੀਲ ਹੈ, ਬੇਨਤੀ ਹੈ, ਕਿਉਂਕਿ ਹੁਣ ਸੜਕ ਦਾ ਕੰਮ ਹੈ ਜਿਹੜਾ ਉਹ ਹੁਣ ਇਹ ਤਾਂ ਹੈ ਨਹੀਂ ਕਿ ਇੱਕ ਦੋ ਦਿਨ ਦੇ ਵਿੱਚ ਮੁਕੰਮਲ ਹੋ ਜਾਵੇਗਾ, ਤਾਂ ਸੁਭਾਵਿਕ ਹੈ ਥੋੜਾ ਬਹੁਤਾ ਸਮਾਂ ਜਿਹੜਾ ਉਹ ਜ਼ਰੂਰ ਇਸ ਸੜਕ ਦੇ ਇਹ ਨਿਰਮਾਣ ਨੂੰ ਲੱਗੇਗਾ। ਤਾਂ ਇਹਤਿਆਤ ਵਰਤਣੀ ਹੈ, ਕਾਹਲੀ ਨਹੀਂ ਕਰਨੀ ਹੈ। ਹੁਣ ਵੀ ਆਪਾਂ ਵੇਖ ਰਹੇ ਕਿ ਕਈ ਲੋਕ ਬਹੁਤ ਤੇਜ਼ ਗਤੀ ਦੇ ਨਾਲ, ਬਹੁਤ ਤੇਜ਼ ਸਪੀਡ ਦੇ ਨਾਲ ਇੱਥੋਂ ਗੁਜ਼ਰ ਰਹੇ ਨੇ, ਜੋ ਕਿ ਸਿੱਧੇ ਤੌਰ ਤੇ ਇੱਕ ਮੂਰਖਤਾਈ ਹੈ, ਆਪਣੀ ਮੌਤ ਨੂੰ ਵਾਜਾ ਮਾਰਨ ਵਾਲੀ ਗੱਲ ਹੈ। ਤੇ ਇਸ ਤਰ੍ਹਾਂ ਦੀ ਮੂਰਖਤਾਈ ਹੈ, ਇਸ ਤਰ੍ਹਾਂ ਦੀ ਕਾਹਲ ਹੈ ਜਿਹੜੀ ਉਹ ਨਾ ਕਰੋ, ਕਿਉਂਕਿ ਪ੍ਰਸ਼ਾਸਨ ਹੁਣ ਲੱਗਿਆ ਹੋਇਆ ਹੈ, ਪ੍ਰਸ਼ਾਸਨ ਦੀਆਂ ਮਸ਼ੀਨ ਹੈ ਜਿਹੜੀ ਉਹ ਮਸ਼ੀਨਾਂ ਇੱਥੇ ਚੱਲ ਰਹੀਆਂ ਨੇ, ਅ, ਜਿਹੜੇ ਉਹਨਾਂ ਦੇ ਮੁਲਾਜ਼ਮ ਹੈ ਉਹ ਵੀ ਚੱਲ- ਇੱਥੇ ਲੱਗੇ ਹੋਏ ਨੇ। ਤਾਂ ਸੁਭਾਵਿਕ ਹੈ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਸੜਕ ਹੈ ਜਿਹੜੀ ਉਹ ਪੱਟੀ ਜਾ ਰਹੀ ਹੈ ਤਾਂ ਉਸ ਨੂੰ ਥੋੜਾ ਬਹੁਤਾ ਸਮਾਂ ਜਿਹੜਾ ਉਹ ਜ਼ਰੂਰ ਅ, ਲੱਗੇਗਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਾੜ ਹੈ ਜਿਹੜਾ ਉਹ ਸੜਕ ਦਾ, ਮਾਫੀ ਚਾਹੁੰਦਾ, ਸੜਕ ਕਾਫੀ ਜ਼ਿਆਦਾ ਜਿਹੜੀ ਉਹ ਸੜਕ ਬੈਠੀ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਉਹ ਬਣੇ ਹੋਏ ਨੇ, ਜਿਸ ਤਰ੍ਹਾਂ ਦੇ ਹਾਲਾਤ ਹੈ ਜਿਹੜੇ ਉਹ ਇਹ ਬਣੇ ਹੋਏ ਨੇ ਮੀਂਹ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਉਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤੇ ਬਕਾਇਦਾ ਜਿਹੜਾ ਉਹ ਜਿੱਥੋਂ ਇੱਥੋਂ ਸੜਕ ਬੈਠੀ ਹੈ ਤਾਂ ਉਸ ਸੜਕ ਨੂੰ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਪੱਟਿਆ ਜਾ ਰਿਹਾ ਹੈ। ਤੇ ਤਸਵੀਰਾਂ ਤੁਸੀਂ ਇਹ ਵੇਖ ਸਕਦੇ ਹੋ ਕਿ ਸੜਕ ਕਾਫੀ ਜ਼ਿਆਦਾ ਜਿਹੜੀ ਉਹ ਬੈਠੀ ਹੋਈ ਹੈ। ਤਾਂ ਇਹਤਿਆਤ ਵਰਤਣੀ ਹੈ, ਕਾਹਲੀ ਹੈ ਜਿਹੜੀ ਉਹ ਬਿਲਕੁਲ ਵੀ ਇਹ ਨਹੀਂ ਕਰਨੀ ਹੈ। ਪ੍ਰਸ਼ਾਸਨ ਵੱਲੋਂ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਸਭ ਤੋਂ ਕਾਫੀ ਜ਼ਿਆਦਾ ਵਿਅਸਤ ਰੋਡ ਹੈ ਤੇ ਰਾਤ ਸਮੇਂ, ਖਾਸ ਕਰ ਰਾਤ ਸਮੇਂ ਇਹ ਤੇਜ਼ ਗਤੀ ਦੇ ਵਿੱਚ ਜਿਹੜੇ ਵਾਹਨ ਇੱਥੋਂ ਲੰਘਦੇ ਨੇ, ਤਾਂ ਸਾਰਿਆਂ ਨੂੰ ਅਪੀਲ ਹੈ ਪਰਹੇਜ਼ ਕੀਤਾ ਜਾਵੇ। ਦੇਰੀ ਨਾਲੋਂ, ਕਹਿੰਦੇ ਹੁੰਦੇ ਕਾਹਲ ਨਾਲੋਂ ਦੇਰੀ ਭਲੀ ਹੈ। ਤਾਂ ਜਿੱਥੇ ਤੁਸੀਂ ਤੇਜ਼ ਗਤੀ ਦੇ ਵਿੱਚ ਜਾ ਰਹੇ ਹੋ ਉੱਥੇ ਸਲੋ ਚੱਲ ਕੇ ਵੀ ਤੁਸੀਂ ਆਪਣਾ ਸਫ਼ਰ ਤੈਅ ਕਰ ਸਕਦੇ ਹੋ, ਪਰੰਤੂ ਇਹਤਿਆਤ ਜਿਹੜਾ ਉਹ ਜ਼ਰੂਰ ਵਰਤਿਆ ਜਾਵੇ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।
Inspiring innovation, G N A University. Inspiring.